ਹਾਂਜੀ, ਅੱਜ ਦੇ ਜੋ ਸੂਟਸ ਹੈਗੇ ਨੇ, ਇਹਨਾਂ ਦੀ ਵੀਡੀਓ ਤੁਸੀਂ ਫੇਸਬੁੱਕ, ਇੰਸਟਾ, YouTube ਤੇ ਕਾਫੀ ਦੇਖੀ ਹੋਏਗੀ। ਕਾਫੀ viral suits ਹੈਗੇ ਨੇ, mirror work suits ਹੈਗੇ ਨੇ ਤੇ ਅੱਜ ਅਸੀਂ ਮਿਰਰ ਵਰਕ ਸੂਟ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਾਂਜੀ, ਇਹ ਸ਼ੀਸ਼ਿਆਂ ਵਾਲਾ ਡਿਜ਼ਾਈਨ ਜੋ ਅੱਜਕੱਲ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ, ਇਹ ਵੀ ਤੁਹਾਨੂੰ ਮਹੇਸ਼ ਸ਼ਾਪ ਤੋਂ ਅਵੇਲੇਬਲ ਹੋ ਜਾਏਗਾ। ਅੱਜਕੱਲ ਕਾਫੀ ਟ੍ਰੈਂਡ ਦੇ ਵਿੱਚ ਮਿਰਰ ਵਰਕ ਸੂਟ ਚੱਲ ਰਿਹਾ ਹੈ, ਇੰਸਟਾ ਤੇ ਕਾਫੀ ਵਾਇਰਲ ਸੂਟ ਹੈਗਾ ਇਹ ਵਾਲਾ। ਤੇ ਇਸ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰੋ। ਮਾਰਕੀਟ ਦੇ ਵਿੱਚ ਸੂਟ ਆਉਂਦੇ ਹੈਗੇ ਨੇ 800 900 ਦੇ, ਬਟ ਉਸ ਦੀ ਫਿਨਿਸ਼ਿੰਗ ਚੈੱਕ ਕਰਿਓ, ਉਸ ਦੀ ਅੰਬੀ ਦੇ ਸਾਈਜ਼ ਵੀ ਤੁਸੀਂ ਚੈੱਕ ਕਰਿਓ। ਪਰ ਇਹ ਤੁਹਾਨੂੰ ਪ੍ਰੋਪਰ ਫਿਨਿਸ਼ਿੰਗ ਦੇ ਵਿੱਚ, ਪ੍ਰੋਪਰ ਕੁਆਲਿਟੀ ਦੇ ਵਿੱਚ ਸੂਟ ਮਿਲ ਜਾਏਗਾ। ਕਰੇਪ ਦੇ ਵਿੱਚ ਸੂਟ ਆਏਗਾ, 5 ਮੀਟਰ ਇਸ ਦੀ ਲੈਂਥ ਹੋਏਗੀ ਤੇ all over India shipping free ਰਹੇਗੀ। ਇਹ ਇਸ ਦੀ ਚੁੰਨੀ ਆਏਗੀ। ਚੁੰਨੀ ਦੇ ਟੂ ਸਾਈਡਸ ਤੁਹਾਨੂੰ ਕਟ ਵਰਕ ਦੇ ਵਿੱਚ ਕਢਾਈ ਕੀਤੀ ਹੋਈ ਮਿਲ ਜਾਏਗੀ ਤੇ ਪਲੱਸ ਇਸ ਦੀ ਚੁੰਨੀ ਦੇ ਵਿੱਚ ਵੀ ਤੁਹਾਨੂੰ ਵਰਕ ਮਿਲ ਜਾਏਗਾ। ਅੰਬੀਆਂ ਦਾ ਡਿਜ਼ਾਈਨ ਦਿੱਤਾ ਹੋਇਆ ਆ ਤੇ ਇਹ ਵਾਲਾ ਸੂਟ ਸਿਰਫ ਤੁਹਾਨੂੰ 650 ਰੁਪਏ ਦੇ ਵਿੱਚ ਮਿਲੇਗਾ, all over India shipping free. ਹਾਂਜੀ, ਇਹ ਨੈਕਸਟ ਇਸ ਦੇ ਵਿੱਚ ਮੋਰ ਪੰਖੀਆ ਕਲਰ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ। ਇਸ ਦੀ ਡਿਜ਼ਾਈਨਿੰਗ ਚੈੱਕ ਕਰੋ। ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਸੂਟ ਹੈਗੇ ਨੇ, ਇੰਸਟਾ, YouTube, Facebook ਤੇ ਕਾਫੀ ਵਾਇਰਲ ਸੂਟ ਹੈਗੇ ਨੇ। ਹਾਂਜੀ, ਚਨੌਨ ਸ਼ਿਫੋਨ ਦੇ ਵਿੱਚ ਚੁੰਨੀ ਆਏਗੀ ਤੇ ਚੁੰਨੀ ਉੱਪਰ ਤੁਹਾਨੂੰ ਪ੍ਰੋਪਰ ਵਰਕ ਮਿਲ ਜਾਏਗਾ। ਤੇ ਨੈਕਸਟ ਇਸ ਦੇ ਵਿੱਚ ਮਜੈਂਟਾ ਕਲਰ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ ਤੇ ਇਸ ਦੀ ਜੋ ਫਿਨਿਸ਼ਿੰਗ ਹੈਗੀ, ਉਹ ਤੁਸੀਂ ਚੈੱਕ ਕਰ ਸਕਦੇ। ਪ੍ਰੋਪਰ ਮਿਰਰ ਵਰਕ ਦੇ ਵਿੱਚ ਸੂਟ ਆਏਗਾ ਤੇ ਇਸ ਦੇ ਵਿੱਚ ਹੋਰ ਵੀ ਕਲਰਸ ਹੈਗੇ ਨੇ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਪਸੰਦ ਆਉਂਦਾ ਹੈਗਾ, ਤੁਸੀਂ ਆਰਡਰ ਕਰ ਸਕਦੇ ਹੋ। ਤੇ ਇਸ ਦੀ ਚੁੰਨੀ ਆਏਗੀ ਵਿਦ ਵਰਕ ਦੇ ਨਾਲ। ਤੇ ਇਹ ਇਸ ਦੇ ਵਿੱਚ ਗ੍ਰੀਨ ਕਲਰ ਦੇ ਵਿੱਚ ਸੂਟ ਆਏਗਾ ਨੈਕਸਟ ਤੇ ਇਸ ਦੀ ਡਿਜ਼ਾਈਨਿੰਗ ਸਾਰਾ ਕੁਝ ਸੇਮ ਹੋਏਗਾ। ਤੇ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਪਸੰਦ ਆਉਂਦਾ ਹੈਗਾ ਸੂਟ, ਤੁਸੀਂ ਮੰਗਵਾ ਸਕਦੇ ਆ। ਡਾਰਕ ਗ੍ਰੀਨ ਕਲਰ ਦੇ ਵਿੱਚ ਸੂਟ ਆਏਗਾ। ਇਸ ਦਾ ਜੋ ਫੈਬਰਿਕ ਆਏਗਾ, ਕਰੇਪ ਦੇ ਵਿੱਚ ਆਏਗਾ ਤੇ ਇਸ ਦੀ ਚੁੰਨੀ ਆਏਗੀ ਵਿਦ ਵਰਕ ਦੇ ਨਾਲ। ਤੇ ਇਹ ਲਾਸਟ ਪਰਪਲ ਕਲਰ ਦੇ ਵਿੱਚ ਸੂਟ ਆਏਗਾ ਤੇ ਪ੍ਰੋਪਰ ਫਿਨਿਸ਼ਿੰਗ ਦੇ ਵਿੱਚ ਤੁਹਾਨੂੰ ਸੂਟਸ ਮਿਲਣਗੇ। ਕਰੇਪ ਦੇ ਵਿੱਚ ਇਸ ਦਾ ਫੈਬਰਿਕ ਹੋਏਗਾ, ਵਿਦ ਚੁੰਨੀ ਦੇ ਨਾਲ ਤੁਹਾਨੂੰ ਇਹ ਵਾਲਾ ਸੂਟ ਮਿਲ ਜਾਏਗਾ। ਇਹਨਾਂ ਸੂਟਸ ਦੇ ਵਿੱਚ 5 ਕਲਰ ਆਪਸ਼ਨਸ ਅਵੇਲੇਬਲ ਹੈਗੇ ਨੇ। ਇਹਨਾਂ ਵਿੱਚ ਤੁਹਾਨੂੰ ਕੋਈ ਵੀ ਕਲਰ ਪਸੰਦ ਆਉਂਦਾ ਹੈਗਾ, ਤੁਸੀਂ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਆ ਤੇ ਇਸ ਸੂਟ ਨੂੰ ਆਪਣੇ ਘਰ ਮੰਗਵਾ ਸਕਦੇ ਆ ਤੇ ਸ਼ਿਪਿੰਗ ਫ੍ਰੀ ਰਹੇਗੀ ਆਲ ਓਵਰ ਇੰਡੀਆ। ਸਿਰਫ 650 ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ, all over India shipping free ਰਹੇਗੀ। ਕੋਈ ਵੀ ਡਿਲੀਵਰੀ ਚਾਰਜ ਤੁਹਾਨੂੰ ਪੇ ਨਹੀਂ ਕਰਨਾ ਪਏਗਾ। ਤੁਸੀਂ ਜਿੱਥੇ ਵੀ ਮੰਗਵਾਉਣਾ ਚਾਹੋ, ਤੁਸੀਂ ਇੰਡੀਆ ਦੇ ਵਿੱਚ ਮੰਗਵਾ ਸਕਦੇ ਆ। ਇਸ ਦੇ ਵਿੱਚ 5 ਕਲਰਸ ਆਪਸ਼ਨਸ ਮਿਲ ਜਾਣਗੇ। ਜਿਹੜਾ ਸੂਟ ਇਹਨਾਂ ਦੇ ਵਿੱਚ ਤੁਹਾਨੂੰ ਪਸੰਦ ਆਉਂਦਾ ਹੈਗਾ ਹੈ, ਤੁਸੀਂ ਸਕਰੀਨਸ਼ਾਟ ਮੇਰੇ ਦਿੱਤੇ ਹੋਏ WhatsApp number ਤੇ ਸੈਂਡ ਕਰ ਸਕਦੇ ਆ ਤੇ ਸੂਟ ਨੂੰ ਆਪਣੇ ਘਰ ਮੰਗਵਾ ਸਕਦੇ ਆ।
ਹਾਂਜੀ, ਇਹ ਸੀ ਅੱਜ ਦੀ ਵੀਡੀਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਈਓ, ਨਾਲ ਹੀ ਬੈਲ ਆਈਕਨ ਪ੍ਰੈਸ ਕਰ ਲਈਓ, ਜਿਹਦੇ ਨਾਲ ਮੈਂ ਜੋ ਵੀ ਵੀਡੀਓ ਅਪਲੋਡ ਕਰਾਂਗੀ, ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। Thanks for watching my video.